ਇਸ ਟਾਈਮ ਦੀ ਸਭ ਤੋਂ ਵੱਡੀ ਤੇ ਖੌਫਨਾਕ ਖਬਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਇਹ ਖਬਰ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਦੀ ਜ਼ਮੀਨ ਖਿਸਕ ਜਾਵੇਗੀ। ਇਸ ਲੜਕੀ ਨੇ ਚੁੱਕਿਆ ਹੈ ਇੰਨਾ ਖੌਫਨਾਕ ਕਦਮ। ਨੌਵੀਂ ਕਲਾਸ ਦੀ ਇਹ ਸਟੂਡੈਂਟ ਹੈ ਲੜਕੀ, ਉਸਦੇ ਸਕੂਲ ਦੇ ਸਾਹਮਣੇ ਸੈਲੂਨ ਵਿੱਚ ਇੱਕ ਲੜਕੇ ਨਾਲ ਉਹ ਪਿਆਰ ਕਰ ਬੈਠਦੀ ਹੈ, ਫਿਰ ਘਰੋਂ ਭੱਜ ਕੇ ਵਿਆਹ ਵੀ ਹੋ ਜਾਂਦਾ ਹੈ। ਇਹ ਖਬਰ ਹੈ ਪੰਜਾਬ ਦੇ firozpur ਜ਼ਿਲ੍ਹੇ ਦੇ ਜੀਰਾ ਦੇ ਵਿੱਚ, ਜਿੱਥੇ ਕਿ ਇੱਕ ਲੜਕੀ ਨੇ ਪਹਿਲਾਂ ਸਲੂਨ ਦੇ ਵਿੱਚ ਇੱਕ ਲੜਕੇ ਨਾਲ ਪਿਆਰ ਕੀਤਾ ਅਤੇ ਫਿਰ ਵਿਆਹ ਵੀ ਕਰਾ ਲਿਆ, ਪਰ ਬਾਅਦ ਵਿੱਚ ਹੁਣ ਖੁਦਕੁਸ਼ੀ ਕਰ ਲਈ। ਲੜਕੀ ਸਰਕਾਰੀ ਸਕੂਲ ਦੀ ਨੌਵੀਂ ਜਮਾਤ ਵਿੱਚ ਪੜ੍ਹਦੀ ਮਨੀਸ਼ਾ ਇਸ ਦਾ ਨਾਮ ਹੈ। ਸਕੂਲ ਦੇ ਸਾਹਮਣੇ ਉਸਦੇ ਸਕੂਲ ਦੇ ਸਾਹਮਣੇ ਸੈਲੂਨ ਵਿੱਚ ਕੰਮ ਕਰਨ ਵਾਲੇ ਲੜਕੇ ਰਾਹੁਲ, ਜਿਸ ਨੂੰ ਮਨੀਸ਼ਾ ਨਾਲ ਪਿਆਰ ਹੋ ਗਿਆ, ਕੁਝ ਸਮੇਂ ਬਾਅਦ ਉਹ ਘਰੋਂ ਭੱਜ ਜਾਂਦੇ ਹਨ ਅਤੇ ਪਰਿਵਾਰ ਦੀ ਸਹਿਮਤੀ ਨਾਲ ਵਿਆਹ ਵੀ ਹੋ ਜਾਂਦਾ ਹੈ। ਪਰ ਕੁਝ ਸਮੇਂ ਬਾਅਦ ਰਾਹੁਲ ਅਤੇ ਉਸਦੇ ਪਰਿਵਾਰਕ ਮੈਂਬਰ ਮਨੀਸ਼ਾ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਹਨ, ਉਸ ਨੂੰ ਦਾਜ ਦੇ ਬਾਰੇ ਪੁੱਛਣਾ ਸ਼ੁਰੂ ਕਰ ਦਿੰਦੇ ਹਨ, ਤਾਨੇ ਮਿਹਣੇ ਮਾਰਨਾ ਸ਼ੁਰੂ ਕਰ ਦਿੰਦੇ ਹਨ, ਜਿਸ ਤੋਂ ਬਾਅਦ ਲੜਕੀ ਤੰਗ ਆ ਕੇ ਆਪਣੀ ਜੀਵਨ ਲੀਲਾ ਖਤਮ ਕਰ ਦਿੰਦੀ ਹੈ, ਫਾਹਾ ਲੈ ਕੇ ਖੁਦਕੁਸ਼ੀ ਕਰ ਲੈਂਦੀ ਹੈ। ਉਸ ਦੇ ਘਰਦਿਆਂ ਨੇ ਇਲਜ਼ਾਮ ਲਗਾਏ ਹਨ ਕਿ ਉਸ ਦੇ ਸਹੁਰਾ ਪਰਿਵਾਰ ਉਸ ਨੂੰ ਦਾਜ ਬਾਰੇ ਪੀੜਿਤ ਕਰਦਾ ਸੀ, ਜਿਸ ਕਾਰਨ ਉਸ ਨੂੰ ਕੁੱਟਮਾਰ ਵੀ ਕਰਦਾ ਸੀ, ਜਿਸ ਤੋਂ ਤੰਗ ਆ ਕੇ ਲੜਕੀ ਫਾਹਾ ਲੈ ਲੈਂਦੀ ਹੈ। ਲੜਕੀ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸ ਤਰੀਕੇ ਦੇ ਨਾਲ ਲੜਕੀ ਇੰਨੀ ਪੀੜਤ ਹੋ ਜਾਂਦੀ ਹੈ ਕਿ ਉਸ ਨੂੰ ਖੁਦਕੁਸ਼ੀ ਕਰਨਾ ਹੀ ਮੁਨਾਸਿਬ ਸਮਝਿਆ ਜਾਂਦਾ ਹੈ। ਇੱਕ ਵਾਰ ਤੁਸੀਂ ਵੀ ਸੁਣੋ ਇਹ ਬਿਆਨ।
ਮੇਰੀ ਭਤੀਜੀ ਲੱਗਦੀ ਸੀ, ਇਹਦੀ ਚਾਰ ਪੰਜ ਮਹੀਨੇ ਪਹਿਲਾਂ ਸ਼ਾਦੀ ਹੋਈ ਸੀ, Love Marriage ਕਰਾਈ ਸੀ ਇਹਨਾਂ ਨੇ ਜੀ। ਤੇ ਪਰ ਸਹੁਰੇ ਇਹਦੇ ਨੂੰ ਤੰਗ ਪਰੇਸ਼ਾਨ ਕਰਦੇ ਸੀ, ਕਦੇ ਕੁੱਟ ਦਿੰਦੇ, ਕਦੇ ਮਾਰਦੇ ਸੀਗੇ। ਜਦੋਂ ਉਹ ਵਿਚਾਰੀ ਰੋਂਦੀ ਰੋਂਦੀ ਫੋਨ ਕਰਦੀ ਸੀ, ਮੈਂ ਇਹਨੂੰ ਘਰ ਲੈ ਆਉਂਦਾ ਸੀਗਾ। ਇਹ ਇਹਦਾ ਪਰਸੋਂ ਚੌਥ ਫੇਰ ਇਹਦੇ ਕਿਤੇ ਜੇਠ ਨੇ ਤੇ ਇਹਦੇ ਘਰ ਵਾਲੇ ਨੇ, ਸੱਸ ਸਾਰੇ ਗਲ ਪਏ ਇਹਦੇ। ਇਹ ਤੜਕੇ ਛੇ ਵਜੇ ਦਾ ਮੈਨੂੰ ਫੋਨ ਆਇਆ ਵਾ ਤੇ ਮੈਂ ਤੜਕੇ ਛੇ ਵਜੇ ਮੈਂ ਇਹਨੂੰ ਲੈਣ ਚਲੇ ਗਿਆ ਵਾ। ਉਹ ਮੇਰੇ ਵੀ ਗਲ ਪੈਣ ਲੱਗ ਪਏ ਵੀ ਕਹਿੰਦੇ ਤੁਸੀਂ ਮੂੰਹ ਚੱਕ ਕੇ ਦੂਜੇ ਦਿਨ ਕਹਿੰਦੇ ਭੱਜ ਆਉਂਦੇ, ਸਾਡੀ ਕੋਈ ਗੱਲ ਹੋ ਜਾਂਦੀ ਆ ਤਾਂ। ਪਰ ਮੈਂ ਇਹਨੂੰ ਘਰੇ ਲੈ ਆਇਆ, ਚਾਰ ਪੰਜ ਦਿਨ ਹੋ ਗਏ, ਘਰੇ ਵਿਚਾਰੀ ਵਧੀਆ ਸੀਗੀ। ਅੱਜ ਮੈਂ ਸੁਬਾਹ ਜਦੋਂ ਗਿਆ, ਇਹਨੂੰ ਨਾਸ਼ਤਾ ਪਾਣੀ ਕਰਾ ਕੇ ਗਿਆ ਵਾ, ਉਸ ਤੋਂ ਬਾਅਦ ਮੈਂ ਧਿਆਨ ਮੈਂ ਦੁਪਹਿਰੇ ਮੁੜ ਕੇ ਫੇਰ ਆਇਆ, ਰੋਟੀ ਪਾਣੀ ਇਹਨੂੰ ਖਵਾ ਗਿਆ। ਸਵੇਰ ਦੀ ਇਕੱਲੀ ਸੀ ਘਰ। ਉਹ ਤੋਂ ਬਾਅਦ ਦੁਪਹਿਰੇ ਇਹਦਾ ਭਰਾ ਵੀ ਆ ਗਿਆ ਸਕੂਲੋਂ, ਮੈਂ ਲੈ ਕੇ ਆਇਆ, ਦੋਵਾਂ ਨੂੰ ਰੋਟੀ ਪਾਣੀ ਖਵਾਈ ਮੈਂ ਘਰੇ। ਉਹ ਤੋਂ ਬਾਅਦ ਜਵਾਕਾਂ ਦੇ ਨਾਲ ਖੇਡ ਰਹੀ ਸੀਗੀ, ਖੇਡੀ ਜਾਂਦੀ ਸੀਗੀ। ਹੋਰ ਪਤਾ ਨਹੀਂ ਇਹਨਾਂ ਨੂੰ ਕੀ, ਇਹਨਾਂ ਨੂੰ ਉਹਨਾਂ ਦਾ ਫੋਨ ਆਇਆ ਕੋਈ ਕੀ ਆਇਆ, ਉਹ ਧਮਕੀਆਂ ਵਗੈਰਾ ਦਿੰਦੇ ਰਹਿੰਦੇ ਸੀਗੇ। ਕੋਈ ਉਹਨਾਂ ਦਾ ਫੋਨ ਆਇਆ ਵਾ ਤੇ ਪਰ ਇਹਨੇ ਇੱਕ ਕਦਮ ਚੱਕ ਲਿਆ ਭਾਜੀ।
ਤੇ ਘਰੇ ਹੀ ਇਹਨੇ ਜਿਹੜਾ ਕਿ ਸੁਸਾਈਡ ਕਰ ਲਿਆ?
ਹਾਂਜੀ, ਘਰ ਹੀ ਕੀਤਾ ਜੀ।
ਕਿ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਭਾਜੀ।
ਇੱਕ ਅੱਜ ਲੜਕੀ ਵੱਲੋਂ ਸੁਸਾਈਡ ਕੀਤਾ ਗਿਆ ਤੇ ਉਹਦੇ ਸਬੰਧ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਨੂੰ ਡਾਕਟਰੀ ਰੁਕਾ ਮਸੂਲ ਹੋਇਆ ਡਾਕਟਰੀ ਮਤਲਬ ਡੈੱਡ ਬੋਡੀ ਬਾਰੇ। ਉਹਦੇ ਪਰਿਵਾਰ ਨਾਲ ਤਾਲਮੇਲ ਕਰਕੇ ਜੋ ਵੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕਰਦਾ।
ਤੇ ਇਹ ਲੜਕੀ ਨੇ ਸੁਸਾਈਡ ਵਗੈਰਾ ਕੀਤਾ ਜਾਂ ਇਹਦੀ ਕੀ ਥੋੜੀ ਜਾਣਕਾਰੀ ਦਿਓ ਵੀ ਲੜਕੀ ਸ਼ਾਦੀ ਕਦੋਂ ਹੋਈ ਸੀ?
ਨਹੀਂ, ਅਜੇ ਅਜੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਮਤਲਬ ਮੌਕੇ ਤੇ ਜਾ ਕੇ ਪੜਤਾਲ ਕਰ ਲਾਂਗੇ।